ਫਗਵਾੜਾ ਨਜ਼ਦੀਕ ਪਿੰਡ ਰਾਮਪੁਰ ਖਲਿਆਣ ਵਿਖੇ ਬਰਸਾਤੀ ਪਾਣੀ ਦਾ ਸਹੀ ਨਿਕਾਸ ਨਾ ਹੋਣ ਕਾਰਨ ਸਾਰਾ ਪਾਣੀ ਪਿੰਡ ਵਾਸੀਆਂ ਦੇ ਘਰਾਂ ਅੰਦਰ ਦਾਖਲ ਹੋ ਰਿਹਾ ਹੈ, ਜਿਸ ਨਾਲ ਘਰਾਂ ਦਾ ਫਰਨੀਚਰ ਤੋਂ ਇਲਾਵਾ ਖਾਣ ਪੀਣ ਦਾ ਸਾਰਾ ਸਮਾਨ ਖਰਾਬ ਹੋ ਚੁੱਕਾ ਹੈ। ਇਸ ਦੌਰਾਨ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਪਾਣੀ ਗਲੀਆਂ ਵਿੱਚ ਜਮ੍ਹਾਂ ਹੋਇਆ ਪਿਆ ਹੈ, ਜਿਸ ਨਾਲ ਜਿੱਥੇ ਉਹਨਾਂ ਨੂੰ ਲੰਘਣ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਉਹਨਾਂ ਦਾ ਗੁਰਦੁਆਰਾ ਸਾਹਿਬ ਵਿਖੇ ਜਾਣਾ ਵੀ ਔਖਾ ਹੋਇਆ ਪਿਆ ਹੈ। ਉਹਨਾਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਉਚਿਤ ਹੱਲ ਕਰਦਿਆਂ ਛੱਪੜ ਦੀ ਚੰਗੀ ਤਰ੍ਹਾਂ ਨਾਲ ਸਫਾਈ ਕਰਵਾਈ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਆ ਸਾਡੇ ਵਾਰਡ ਦੇ ਵਿੱਚ ਆਹ ਦੇਖ ਲਓ ਗਲੀ ਆ, ਇੱਕ ਮਹੀਨਾ ਹੋ ਗਿਆ ਇਹਦੇ ਵਿੱਚ ਪਾਣੀ ਭਰਦੇ ਨੂੰ, ਠੀਕ ਹੈ ਜੀ।
ਜੀ।
ਉਹ ਬਕਾਇਦਾ ਆ ਸਰਪੰਚ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਕਿ ਸਾਡੇ ਵਾਰਡ ਦਾ ਇਹਦਾ ਪਾਣੀ ਦਾ ਕੋਈ ਨਿਕਾਸ ਕੀਤਾ ਜਾਵੇ, ਪਰ ਕੰਨ ਤੇ ਕੋਈ ਵੀ ਜੂੰ ਨਹੀਂ ਸਰਕਦੀ।
ਜੀ।
ਜਿਹੜਾ ਸਾਡੇ ਪਿੰਡ ਦਾ ਜਿਹੜਾ ਛੱਪੜ ਆ, ਉਹਦਾ ਉਹਦਾ ਤਿੰਨ ਕਨਾਲ ਇੱਕ ਮਰਲਾ ਛੱਪੜ ਆ, ਤੇ ਜਿਹਦੇ ਵਿੱਚ ਇਸ ਟਾਈਮ ਸਾਰਾ ਹੀ ਲੋਕਾਂ ਨੇ ਮੱਲਿਆ ਹੋਇਆ ਆ।
ਜੀ।
ਉਹਦੇ ਵਿੱਚ ਇਸ ਟਾਈਮ ਇੱਕ ਕਨਾਲ ਛੱਪੜ ਬਚਿਆ, ਠੀਕ ਹੈ ਜੀ। ਸਾਡਾ ਆ ਪੰਜਾਂ ਘਰਾਂ ਦਾ ਪਾਣੀ ਦੱਸੋ ਕਿੱਥੇ ਨਿਕਲੇ?
ਜੀ।
ਠੀਕ ਹੈ ਜੀ। ਜੇ ਅਸੀਂ ਸਰਪੰਚ ਸਾਹਿਬ ਨੂੰ ਕਹਿੰਦੇ ਆ, ਉਹ ਮਨੋਂ ਇਹ ਗੱਲ ਕਹਿੰਦੇ ਪਏ ਆ ਜੀ ਕਿ ਜਿਹੜਾ ਨੁਕਸਾਨ ਹੁੰਦਾ ਆ ਉਹ ਉਹ ਆ ਕੇ ਛੱਪੜ ਖਾਲੀ ਕਰ ਲਵੇ। ਇੱਕ ਪਾਸੇ ਤਾਂ ਸਰਪੰਚੀਆਂ ਕਰਨੀਆਂ, ਠੀਕ ਆ, ਉਹ ਵੀ ਕਿਸੇ ਦੇ ਮੋਢੇ ਤੇ ਰੱਖ ਕੇ, ਪਰ ਇਦਾਂ ਨਹੀਂ ਹੁੰਦਾ ਜੀ।
ਤੇ ਹੁਣ ਘਰਾਂ 'ਚ ਵੀ ਪਾਣੀ ਵੜਿਆ ਹੋਇਆ ਜੀ?
ਆ ਦੇਖ ਲਓ ਜੀ, ਆਹ ਘਰ 'ਚ ਪਾਣੀ ਵੜਿਆ ਆ। ਸਵੇਰੇ ਸਾਰੀ ਗਲੀ ਭਰੀ ਹੋਈ ਸੀ, ਇੱਥੋਂ ਆ ਗਲੀ ਪੱਟ ਕੇ ਐ ਨੂੰ ਪਾਣੀ ਕੱਢਿਆ ਜੀ। ਕੁਝ ਪਾਣੀ ਆਉਣ ਨੂੰ ਗਲੀ ਪੱਟ ਕੇ ਕੱਢ- ਉਹ ਕੱਢਣ ਲੱਗੇ ਸੀ, ਫਿਰ ਗਲੀ ਪੱਟ ਨਹੀਂ ਹੋਈ।
ਜੀ।
ਉੱਥੇ ਹੁਣ ਵੀ ਸੱਟਾਂ ਸੁੱਟਾਂ ਮਾਰੀਆਂ, ਇੱਟਾਂ ਭੱਜੀਆਂ ਆ। ਤੇ ਇਹਦਾ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਪਾਣੀ ਦੇ ਵਿੱਚ ਕ- ਖੜੇ ਹੋ, ਕੀ ਕਰਨਾ ਜੀ?
ਦੇਖੋ ਜੀ, ਸਾਡੇ ਪਿੰਡ ਰਾਤ ਦੀ ਬਰਸਾਤ ਹੋਣ ਡਈ ਹੈ, ਵੈਸੇ ਤਾਂ ਦੋ ਮਹੀਨਿਆਂ ਤੋਂ ਹੋ ਰਹੀ ਆ, ਤੇ ਪ- ਰਾਤ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਪਾਣੀ ਲੋਕਾਂ ਦੇ ਘਰਾਂ 'ਚ ਵੀ ਵੜ ਗਿਆ।
ਜੀ।
ਗੁਰਦੁਆਰਾ ਸਾਹਿਬ ਵਾਲੀ ਗਲੀ ਜਿਹੜੀ ਸਾਰੀ ਬਲੌਕ ਹੋ ਗਈ ਆ।
ਇਹ ਕਿਹੜਾ ਵਾਰਡ ਆ ਜੀ?
ਇਹ ਵਾਰਡ ਨੰਬਰ ਪੰਜ ਪੈ ਜਾਂਦਾ ਜੀ, ਜਿਹਦੇ ਵਿੱਚ ਛੱਪੜ ਆਉਂਦਾ ਆ।
ਜੀ। ਜੀ।
ਛੱਪੜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਨੂੰ ਪੰਚਾਇਤਾਂ ਨੂੰ ਜਿਹੜੀਆਂ ਚਿੱਠੀਆਂ ਆਈਆਂ ਸੀਗੀਆਂ, ਉਹਦੇ ਵਿੱਚ ਗ੍ਰਾਂਟਾਂ ਵੀ ਨਾਲ ਮਿਲੀਆਂ ਸੀਗੀਆਂ ਵੀ ਛੱਪੜਾਂ ਦੀ ਨ- ਸਫਾਈ ਕਰਾਓ, ਪਾਣੀ ਗੰਦੇ ਪਾਣੀ ਦਾ ਨਿਕਾਸ ਕਰਾਓ।
ਜੀ।
ਜਿਸ ਕਾਰਨ ਸਾਡੇ ਪਿੰਡ ਦਾ ਜਿਹੜਾ ਛੱਪੜ ਆ, ਉਹਦਾ ਪਾਣੀ ਦਾ ਨਿਕਾਸ ਹੈ ਨਹੀਂ ਗਾ ਜੀ ਕਿਸੇ ਪਾਸੇ ਨੂੰ ਵੀ, ਤੇ ਉਹਦੀ ਸਫਾਈ ਕਰਾਈ ਨਹੀਂ ਗਈ।
ਜੀ।
ਇਹਨੂੰ ਅਸੀਂ ਯਾਨੀ ਕਿ ਇੱਕ ਸਰਕਾਰ ਦੀ ਨਾਕਾਮੀ ਨਹੀਂ, ਇਹ ਸਿਰਫ ਅਣਗਹਿਲੀ ਮੰਨ ਸਕਦੇ ਹਾਂ ਵੀ ਜਿਹੜੀ ਕੰਮ ਨਾ ਕਰਨ ਦੀ, ਜਿਸ ਦਾ ਅੱਜ ਸਾਨੂੰ ਖਮਿਆਜਾ ਭੁਗਤਣਾ ਪਿਆ।
ਜੀ।
ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਆ, ਜੋ ਨੁਕਸਾਨ ਆਟਾ ਦਾਣਾ ਵੀ ਖਰਾਬ ਹੋਣ ਦਾ ਡਰ ਆ ਜੀ। ਬੈੱਡਾਂ ਥੱਲੇ ਸਾਰੇ ਮੰਜਾ ਬਿਸਤਰਾ ਸਭ ਭਿੱਜ ਚੁੱਕਾ ਜੀ ਕਈਆਂ ਘਰਾਂ ਦਾ, ਤੇ ਗੁਰਦੁਆਰਾ ਸਾਹਿਬ 'ਚ ਲੋਕਾਂ ਨੂੰ ਆਉਣ ਜਾਣ ਦੀ ਵੀ ਚੰਗੀ ਪਰੇਸ਼ਾਨੀ ਆ।
ਜੀ।
ਤੇ ਛੱਪੜ ਵੀ ਇਸ ਵੇਲੇ ਬਲਾਕ ਹੋ ਚੁੱਕਾ ਜੀ, ਪੂਰਾ ਬੈਕ ਵੱਜ ਗਈ ਆ ਜੀ।
ਜੀ।
ਬਸ ਇੰਨਾ ਆ ਵੀ ਬਰਸਾਤ ਹੁਣ ਜੇ ਲੱਗੀ ਰਹੂਗੀ ਤਾਂ ਇਹ ਭਰਿਆ ਰਹਿਣਾ ਜੀ।
ਤੇ ਹੋਰ ਘਰਾਂ ਦਾ ਨੁਕਸਾਨ ਵੀ ਹੋਇਆ ਜੀ?
ਘਰਾਂ ਦਾ ਨੁਕਸਾਨ ਹੋ ਰਿਹਾ ਜੀ, ਸਮਾਨ ਦਾ ਅੰਦਰਾਂ ਦੇ ਵਿੱਚ ਪਰਿਵਾਰਾਂ ਨੂੰ, ਬੱਚਿਆਂ ਨੂੰ, ਨਿੱਕੇ ਨਿੱਕੇ ਨਿਆਣੇ ਆ, ਜਿਨ੍ਹਾਂ ਬੰਦੇ ਇੱਥੇ ਹੈ ਨਹੀਂ, ਕੁੜੀਆਂ ਦੇ ਘਰ ਵਾਲੇ, ਵਹੁਟੀਆਂ ਦੇ, ਤੇ ਅਗਲੇ ਬੈਠੇ ਆ ਵਿਚਾਰੇ ਨਿਆਣਿਆਂ ਨੂੰ ਲੈ ਕੇ ਇੱਦਾਂ ਪਾਣੀ ਦੇ ਵਿੱਚ ਜੀ।
ਜੀ। ਜੀ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਆ ਪ੍ਰਸ਼ਾਸਨ ਤੋਂ ਜੀ ਵੀ ਸਾਡੇ ਛੱਪੜ ਦਾ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ ਤੇ ਛੱਪੜ ਦੀ ਸਫਾਈ ਜਿਹੜੀ ਆ ਉਹ ਕੀਤੀ ਜਾਵੇ।
ਜੀ। ਤੇ ਤੁਸੀਂ ਦੇਖਿਆ ਇੱਥੇ ਆਪਣੇ ਤੌਰ ਤੇ ਵੀ ਕੁਛ ਜਿਹੜਾ ਪੁਲੀਆਂ ਜਿਹੀਆਂ ਪੱਟੀਆਂ ਹੋਈਆਂ ਆ, ਵੀ ਇਹ ਪਾਣੀ ਦੀ ਨਿਕਾਸੀ ਕੀਤੀ ਉਹਨਾਂ ਜੀ?
ਪਾਣੀ ਦੀ ਨਿਕਾਸੀ ਤਾਂ ਹੋਈ ਆ ਜੀ, ਦੇਖੋ ਜੇ ਹੁਣ ਸਫਾਈ ਨਹੀਂ ਕਰਾਵਾਂਗੇ ਤਾਂ ਫਿਰ ਪਾਣੀ ਖੜੂਗਾ, ਹੁਣ ਕੀ ਕਰ ਕੀਤਾ ਕਰੂਗਾ ਜੀ ਮੌਕੇ ਤੇ।
ਜੀ। ਜੀ।
ਉਧਰ ਪਿੰਡ ਦੇ ਸਰਪੰਚ ਬਲਵੰਤ ਸਿੰਘ ਨੇ ਦੱਸਿਆ ਕਿ ਛੱਪੜ ਪਿੰਡ ਦੇ ਵਿਚਕਾਰ ਹੋਣ ਕਾਰਨ ਜੇਸੀਬੀ ਮਸ਼ੀਨ ਉੱਥੇ ਤੱਕ ਨਹੀਂ ਪਹੁੰਚ ਸਕਦੀ, ਜਿਸ ਕਾਰਨ ਇਹ ਵੱਡੀ ਮੁਸ਼ਕਲ ਆ ਰਹੀ ਹੈ। ਉਹਨਾਂ ਦੱਸਿਆ ਕਿ ਟੁੱਲੂ ਪੰਪ ਲਗਾ ਕੇ ਇਸ ਛੱਪੜ ਦੇ ਪਾਣੀ ਦੀ ਨਿਕਾਸੀ ਕਰਵਾਈ ਜਾਵੇਗੀ। ਪਿੰਡ ਰਾਮਪੁਰ ਖਲਿਆਣ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੈਂ ਬਲਵੰਤ ਸਿੰਘ ਸਰਪੰਚ, ਪਿੰਡ ਰਾਮਪੁਰ ਖਲਿਆਣ ਤੋਂ।
ਹਾਂਜੀ ਸਰ, ਅੱਜ ਪਿੰਡ ਬ- ਬਾਰਿਸ਼ ਹੋ ਰਹੀ ਹੈ, ਜਿੱਦਾਂ ਪਿੰਡ ਦੇ ਵਿੱਚ ਪਾਣੀ ਘਰਾਂ ਦੇ ਵਿੱਚ ਵੀ ਵੜਿਆ ਆ, ਕੀ ਕਹਿਣਾ ਚਾਹੁੰਦੇ ਚਾਹੁੰਦੇ ਆ?
ਸਰ, ਪਾਣੀ ਸਾਡੇ ਪਿੰਡ 'ਚ ਬਾਹਲਾ ਜ਼ਿਆਦਾ ਤਾਂ ਨਹੀਂ ਗਾ, ਦੋ ਚੌਂ ਘਰਾਂ 'ਚ ਵੜਿਆ ਜੀ।
ਜੀ।
ਉਹ ਛੱਪੜ 'ਚ ਨੂੰ ਪਾਣੀ ਆਉਂਦਾ।
ਜੀ।
ਛੱਪੜ ਦੇ ਪਾਣੀ ਦੀ ਨਿਕਾਸੀ ਕਿਸੇ ਪਾਸੇ ਹੈ ਨਹੀਂ ਗੀ।
ਜੀ।
ਛੱਪੜ ਪਿੰਡ ਦੇ ਵਿਚਾਲੇ ਆ ਜੀ।
ਜੀ।
ਚਾਰੇ ਪਾਸੇ ਨਾ ਤਾਂ ਕੋਈ ਮਸ਼ੀਨ ਜਾ ਸਕਦੀ ਆ, ਨਾ ਛੱਪੜ ਦੀ ਸਫਾਈ ਹੋ ਸਕਦੀ ਹੈ।
ਜੀ। ਜੀ।
ਫਿਲਹਾਲ ਸਾਡੇ ਕੋਲ ਇੱਕ ਛੋਟਾ ਜਿਹਾ ਹੱਲ ਵਾ, ਅਸੀਂ ਟੁੱਲੂ ਪੰਪ ਪੰਪ ਲਾ ਕੇ ਉਹਦਾ ਪਾਣੀ ਬਾਹਰ ਕੱਢ ਸਕਦੇ ਹਾਂ ਜੀ।
ਜੀ।
ਹਾਂਜੀ।
ਤੇ ਇਹ ਸਰ ਕੋਈ ਤੁਹਾਨੂੰ ਕੋਈ ਗ੍ਰਾਂਟ ਵੀ ਆਈ ਹੋਈ ਆ ਛੱਪੜ ਦੀ ਸਫਾਈ ਵਾਸਤੇ ਜੀ?
ਨਹੀਂ, ਫਿਲਹਾਲ ਤਾਂ ਕੋਈ ਗ੍ਰਾਂਟ ਨਹੀਂ ਆਈ, ਮੇਰੇ ਨੌਲੇਜ 'ਚ ਕੋਈ ਇੱਦਾਂ ਦੀ ਗੱਲ ਨਹੀਂ ਜੀ।
ਅ, ਜਦ ਦੇ ਤੁਸੀਂ ਸਰਪੰਚ ਬਣੇ ਹੋ ਕੋਈ ਗ੍ਰਾਂਟ ਨਹੀਂ ਆਈ ਤੁਹਾਨੂੰ?
ਨਹੀਂ ਨਹੀਂ ਜੀ, ਨਹੀਂ, ਕੋਈ ਗ੍ਰਾਂਟ ਨਹੀਂ ਆਈ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਕੋਈ ਪੱਕਾ ਪਾਣੀ ਦਾ ਨਿਕਾਸੀ ਦਾ ਹੱਲ ਜੀ ਕੀ ਹੋ ਸਕਦਾ ਜੀ?
ਸਰ, ਗਾਹਾਂ ਕਰਾਂਗੇ ਹੁਣ ਬਰਸਾਤ ਤੋਂ ਬਾਅਦ, ਬਰਸਾਤ 'ਚ ਤਾਂ ਕੁਝ ਨਹੀਂ ਹੋ ਸਕਦਾ।
ਹਾਂਜੀ।
ਗਾਹਾਂ ਜਾਂ ਕੋਈ ਸੀਵਰੇਜ ਪਾਵਾਂਗੇ ਜਾਂ ਕੁਝ ਕਰਾਂਗੇ, ਅਤੇ ਗਾਹਾਂ ਬਰਸਾਤ ਨਿਕਲੀ ਤਾਂ ਕੋਈ ਇਹਦਾ ਹੱਲ ਪੱਕਾ ਹੱਲ ਕਰਾਂਗੇ ਜੀ।
ਜੀ। ਜੀ।
ਹਾਂਜੀ।
ਤੇ ਇਹ ਕਿੰਨੇ ਸਾਲਾਂ ਤੋਂ ਸਰ ਇਸੇ ਤਰ੍ਹਾਂ ਛੱਪੜ ਦੀ ਸਫਾਈ ਨਹੀਂ ਹੋਈ ਜੀ?
ਛੱਪੜ ਦੀ ਸਫਾਈ ਤਾਂ ਮੇਰਾ ਖਿਆਲ ਹੈ ਜੀ ਮੇਰੀ ਕੋਈ ਪੰਦਰਾਂ ਕੁ ਸਾਲ ਪਹਿਲਾਂ ਅਸੀਂ ਇੱਕ ਇੱਕ ਵਾਰੀ ਕਰਵਾਈ ਸੀ, ਜਦੋਂ ਮੈਂ ਪੰਚ ਸੀਗਾ ਜੀ।
ਜੀ।
ਹਾਂਜੀ, ਉਹ ਤੋਂ ਬਾਅਦ ਨਹੀਂ ਸਫਾਈ ਹੋਈ। ਉਸ ਟਾਈਮ ਜਿੱਦਾਂ ਮਤਲਬ ਘਰ ਨਹੀਂ ਸੀ ਬਣੇ, ਥੋੜ੍ਹਾ ਰਸਤਾ ਸੀ ਜਾਣ ਨੂੰ, ਅਤੇ ਅਸੀਂ
ਠੀਕ, ਉਦੋਂ ਉਦੋਂ ਆਬਾਦੀ ਘੱਟ ਸੀਗੀ।
ਉਦੋਂ ਆਬਾਦੀ ਘੱਟ ਸੀਗੀ ਜੀ।
ਜੀ।
ਪਰ ਫਿਲਹਾਲ ਹੁਣ ਕੋਈ ਰਸਤਾ ਨਹੀਂ ਜੀ ਛੱਪੜ ਨੂੰ ਜਾਣ ਨੂੰ।
ਠੀਕ। ਤੇ ਹੁਣ ਟੁੱਲੂ ਪੰਪ ਜਿਹੜੇ ਤੇ ਕਹਿ ਰਹੇ ਆ, ਉਹ ਕਿੱਦਣ ਲਾਉਂਗੇ ਜੀ?
ਅਸੀਂ ਕੋਸ਼ਿਸ਼ ਕਰਦੇ ਹਾਂ ਜੀ, ਥੋੜ੍ਹਾ ਮੀਂਹ ਹਟਦਾ ਤਾਂ।
ਅੱਜ ਹੀ ਲਾ ਦਊਂਗੇ?
ਹਾਂਜੀ ਹਾਂਜੀ, ਕੋਸ਼ਿਸ਼ ਕਰਦੇ ਹਾਂ, ਅੱਜ ਲਾਉਂਦੇ ਹਾਂ ਜੀ।
ਠੀਕ। ਅੱਜ ਲਾ ਕੇ ਪਾਣੀ ਦੀ ਨਿਕਾਸੀ ਕੀਤੀ ਜਾਊਗੀ।
ਹਾਂਜੀ ਹਾਂਜੀ ਹਾਂਜੀ, ਪਿੰਡ ਦੇ ਸਹਿਯੋਗ ਨਾਲ ਸਭ ਕੁਝ ਕਰਾਂਗੇ ਜੀ।
ਠੀਕ।